ਸਾਰੇ ਬੱਚਿਆਂ ਨੂੰ ਗੁੱਡ ਮਾਰਨਿੰਗ। ਸਾਡੀ ਅਕੈਡਮੀ ਦੇ ਵਿੱਚ ਇੱਕ ਵਿਦਿਆਰਥੀ ਹੈ ਕਰਨਵੀਰ, ਤਾਂ ਅੱਜ ਅਸੀਂ ਇਸ ਵਿਦਿਆਰਥੀ ਦੇ ਨਾਲ ਤੁਹਾਡੀ ਜਾਣ ਪਛਾਣ ਕਰਾਉਂਦੇ ਹਾਂ ਕਿ ਇਹਨਾਂ ਨੇ ਕਿਹੜਾ ਬੈਚ ਜੁਆਇਨ ਕੀਤਾ ਹੈਗਾ ਔਰ ਇੱਥੋਂ ਦਾ ਮਾਹੌਲ ਇਹਨਾਂ ਨੂੰ ਕਿਸ ਤਰ੍ਹਾਂ ਲੱਗਿਆ ਹੈਗਾ। ਹਾਂਜੀ ਕਰਨਵੀਰ।
ਹਾਂ ਸਰ।
ਕਿਹੜਾ ਡਿਸਟ੍ਰਿਕਟ ਹੈ ਤੁਹਾਡਾ?
ਸਰ, ਸ਼੍ਰੀ ਗੰਗਾਨਗਰ।
ਸ਼੍ਰੀ ਗੰਗਾ ਨਗਰ।
ਹਾਂਜੀ।
ਠੀਕ ਹੈ। ਸਪੈਸ਼ਲੀ ਇਹ ਕੋਈ ਪਿੰਡ ਦਾ?
ਸਰ, ਪਿੰਡ ਆ ਪੱਚੀ ਕਿਲੋਮੀਟਰ ਦੂਰ ਉੱਥੋਂ।
ਅੱਛਾ, ਗੰਗਾ ਨਗਰ ਤੋਂ?
ਹਾਂਜੀ, ਗੰਗਾਨਗਰ ਤੋਂ ਪੱਚੀ ਕਿਲੋਮੀਟਰ ਦੂਰ ਪਿੰਡ ਆ।
ਕਿਹੜਾ ਪਿੰਡ ਹੈ?
ਸਰ, ਕਮੀਨਪੁਰਾ।
ਠੀਕ ਹੈ। ਔਰ ਤੁਹਾਡੀ ਕੀ ਕੁਆਲੀਫਿਕੇਸ਼ਨ ਹੈ?
ਸਰ, ਗ੍ਰੈਜੂਏਸ਼ਨ ਕਰਦੇ ਸੀਗੇ।
ਠੀਕ ਹੈ ਜੀ, ਗ੍ਰੈਜੂਏਟ ਕੀਤੀ ਹੋਈ ਹੈ?
ਜੀ ਸਰ, ਕੰਪਲੀਟ ਨਹੀਂ ਹੈ।
ਕੰਪਲੀਟ ਨਹੀਂ ਹੈ?
ਹਾਂਜੀ।
ਓਕੇ, ਕਾਹਦੇ ਨਾਲ ਕੀਤੀ ਹੈ?
ਸਰ, ਆਰਟ 'ਚ।
ਆਰਟਸ ਨਾਲ?
ਹਾਂਜੀ।
ਠੀਕ ਹੈ, ਮਤਲਬ ਕਿ ਕੋ- ਕੋਈ ਐਗਜ਼ਾਮ ਰਹਿੰਦਾ ਹਜੇ?
ਹਾਂਜੀ, ਐਗਜ਼ਾਮ ਰਹਿੰਦਾ।
ਕਿਹੜੇ ਸਬਜੈਕਟ ਦਾ?
ਸਰ, ਮੇਰਾ ਜੀ ਉਹਦਾ
ਹਾਂਜੀ ਹਾਂਜੀ।
ਪੋਲੀਟੀਕਲ ਦਾ ਰਹਿੰਦਾ ਸਰ ਜੀ।
ਪੋਲੀਟੀਕਲ?
ਹਾਂਜੀ।
ਠੀਕ ਹੈ, ਓਕੇ। ਤਾਂ ਹੁਣ ਬੇਟੇ ਤੁਸੀਂ ਕਿਸ ਤਿਆਰੀ ਲਈ ਇੱਥੇ ਪਹੁੰਚੇ ਹੋ?
Sir, S S C G D.
Okay, S S G D ਲਈ ਇਹ ਵਿਦਿਆਰਥੀ ਇੱਥੇ ਪਹੁੰਚੇ ਹੋਇਆ ਹੈਗਾ ਕਰਨਵੀਰ, ਸ੍ਰੀ ਗੰਗਾਨਗਰ ਤੋਂ। ਠੀਕ ਹੈ, ਔਰ ਤੁਸੀਂ ਬੇਟੇ ਕੀ ਦੱਸਣਾ ਚਾਹੋਗੇ ਅਕੈਡਮੀ ਬਾਰੇ?
ਸਰ, ਅਕੈਡਮੀ ਬਹੁਤ ਵਧੀਆ ਸਰ ਜੀ, Physical ਬਹੁਤ ਵਧੀਆ, Study ਵਧੀਆ ਇੱਥੋਂ ਦੀ।
ਓਕੇ।
ਔਰ ਇੱਥੇ ਆ ਕੇ ਪਤਾ ਲੱਗਦਾ, ਹੁਣ ਵੀਡੀਓ ਵਗੈਰਾ ਦੇਖਦੇ ਆ, ਦੇਖ ਕੇ ਵੀ ਹਨਾ ਵੀ ਐ ਪੋਜ਼ੀਟਿਵ ਜਿਹੀ ਫੀਲ ਆਉਂਦੀ ਹੈ। ਉਹ ਇੱਥੇ ਆ ਕੇ ਬਹੁਤ ਵਧੀਆ ਲੱਗਿਆ, ਬੱਚੇ ਵਧੀਆ ਇੱਥੋਂ ਦੇ, ਟੀਚਰ ਬਹੁਤ ਵਧੀਆ, ਕੋਚ ਸਾਹਿਬ ਆਪ ਬਹੁਤ ਵਧੀਆ ਨੇ।
ਠੀਕ ਹੈ।
ਮੈਥ ਬਹੁਤ ਵਧੀਆ ਕਰਾਉਂਦੇ ਤੁਸੀਂ।
ਓਕੇ, thank you.
ਹਾਂਜੀ।
ਔਰ ਤੁਹਾਨੂੰ ਅਕੈਡਮੀ ਬਾਰੇ ਪਤਾ ਕਿਵੇਂ ਲੱਗਿਆ ਜੀ?
ਸਰ, ਇੰਸਟਾਗ੍ਰਾਮ ਤੋਂ।
ਇੰਸਟਾ ਤੋਂ?
ਹਾਂਜੀ।
ਠੀਕ ਹੈ।
ਵੀਡੀਓ ਵਗੈਰਾ ਦੇਖ ਕੇ ਉੱਥੋਂ ਪਤਾ ਲੱਗਿਆ।
ਠੀਕ ਹੈ। ਤੁਹਾਡੇ ਜ਼ਿਲ੍ਹੇ ਤੋਂ ਔਰ ਵੀ ਕਾਫੀ ਬੱਚੇ ਇੱਥੇ ਆਏ ਹੋਏ ਨੇ?
ਸਰ, ਆਏ ਹੋਏ ਨੇ, ਬਾਕੀ ਜਿੱਥੋਂ ਤੱਕ ਮੈਂ ਜਾਣਦਾ ਮੈਂ ਨਾਲਦਿਆਂ ਨੂੰ ਲੈ ਕੇ ਆਉਂਗਾ। ਜੇ ਮੈਂ ਇੱਥੋਂ ਕਾਮਯਾਬ ਹੋ ਕੇ ਗਿਆ ਤਾਂ ਮੇਰੇ ਨਾਲ ਵੀ ਬਥੇਰੇ ਆਉਣਗੇ।
ਓਕੇ, ਤੇ ਕਰਨਵੀਰ ਜੀ, ਜਿਹੜੇ ਵਿਦਿਆਰਥੀਆਂ ਨੇ ਹਜੇ ਕੋਈ ਸੈਂਟਰ ਜੁਆਇਨ ਨਹੀਂ ਕੀਤਾ ਗਾ, ਤੁਸੀਂ ਉਹਨਾਂ ਬਾਰੇ ਕੀ ਦੱਸਣਾ ਚਾਹੋਗੇ?
ਹਾਂਜੀ। ਸਰ ਜੀ, ਉਹਨਾਂ ਬਾਰੇ ਇਹ ਕਹਿਣਾ ਵੀ ਆਪਦੀ ਮਿਹਨਤ ਕਰੋ ਤੇ ਸੈਂਟਰ ਵਗੈਰਾ ਜੁਆਇਨ ਕਰੋ, ਹੁਣ ਮੌਕਾ ਹੀ ਹੈ।
ਹਾਂਜੀ।
ਇਹ ਤੋਂ ਬਾਅਦ ਟਾਈਮ ਨਿਕਲ ਜਾਣਾ। ਫਿਰ ਟਾਈਮ ਨਹੀਂ ਆਏਗਾ ਹੱਥ, ਇਹੀ ਟਾਈਮ ਹੈ।
ਹਾਂਜੀ, ਇਹ ਤਾਂ ਹੈ। ਕਿਉਂਕਿ ਆਹੀ ਟਾਈਮ ਹੁੰਦਾ ਨਾ, ਜਿਵੇਂ ਤੁਹਾਡੀ ਏਜ ਜੇਕਰ ਅਠਾਰਾਂ ਸਾਲ ਨਹੀਂ ਹੋਈ ਹਨਾ, ਕਿਸੇ ਦੀ ਸਤਾਰਾਂ ਹੋਊਗੀ, ਕਿਸੇ ਦੀ ਸੋਲਾਂ ਹੋਊਗੀ ਹਨਾ, ਤਾਂ ਤੁਹਾਨੂੰ ਹੁਣ ਤੋਂ ਤਿਆਰੀ ਸ਼ੁਰੂ ਕਰ ਦੇਣੀ ਚਾਹੀਦੀ ਹੈ, ਕਿਉਂਕਿ ਜਦ ਤੱਕ ਤੁਸੀਂ ਇੱਕ ਦੋ ਸਾਲਾਂ ਵਿੱਚ ਅਠਾਰਾਂ ਸਾਲ ਦੇ ਹੋ ਜਾਓਗੇ ਹਨਾ, ਓਨੇ ਨੂੰ ਤੁਸੀਂ ਆਪਣੇ ਆਪ ਨੂੰ ਪੂਰਾ ਪ੍ਰਿਪੇਅਰ ਕਰ ਲਓਗੇ। ਠੀਕ ਹੈ। ਕਰਨ ਵੀ ਕਈ ਬੱਚੇ ਇੱਦਾਂ ਦੇ ਹੁੰਦੇ ਨੇ ਜੋ ਪਹਿਲਾਂ ਤਾਂ ਇੱਦਾਂ ਸੋਚਦੇ ਨੇ, ਸਰ ਅਸੀਂ ਪਹਿਲਾਂ ਅਠਾਰਾਂ ਸਾਲ ਦੇ ਹੋਵਾਂਗੇ, ਠੀਕ ਹੈ, ਫਾਰਮ ਨਿਕਲੂਗਾ ਫਿਰ ਅਸੀਂ ਤਿਆਰੀ ਕਰਾਂਗੇ, ਜੋ ਕਿ ਸਹੀ ਡਿਸੀਜਨ ਨਹੀਂ ਹੈਗਾ ਹਨਾ, ਕਿਉਂਕਿ ਹਰ ਬੱਚੇ ਦਾ ਅਲੱਗ-ਅਲੱਗ ਆਪਣਾ ਬੈਕਗ੍ਰਾਉਂਡ ਹੁੰਦਾ ਹਨਾ, ਕਿਉਂਕਿ ਕਈ ਬੱਚਿਆਂ ਦਾ ਕੋਈ ਵੀ ਸਬਜੈਕਟ ਵੀਕ ਹੋ ਸਕਦਾ ਹੈਗਾ, ਮੈਥ ਸਬਜੈਕਟ ਵੀਕ ਸਕਦਾ ਹੈਗਾ, ਰੀਜਨਿੰਗ, ਠੀਕ ਹੈ, ਪੰ- ਜੀ ਪੰਜਾਬ ਜੀਕੇ, ਕਰੰਟ ਅਫੇਅਰ, ਇੰਗਲਿਸ਼, ਹਿੰਦੀ, ਕੁਝ ਵੀ ਹੋ ਸਕਦਾ ਹੈਗਾ ਹਨਾ।
ਹਾਂਜੀ ਸਰ। ਹਾਂਜੀ ਸਰ, ਇਹ ਰੋਂਗ ਹੈ। ਇਹ ਰੋਂਗ ਹੈ, ਹਾਂਜੀ ਸਰ। ਹਾਂਜੀ। ਹਾਂਜੀ। ਹਾਂਜੀ।
ਤਾਂ ਮੇਰੇ ਕਹਿਣ ਦਾ ਮਤਲਬ ਹੈ ਵੀ ਜਦੋਂ ਕੋਈ ਨੋਟੀਫਿਕੇਸ਼ਨ ਆਉਂਦਾ ਗਾ, ਠੀਕ ਹੈ, ਤਾਂ ਆਪਾਂ ਨੂੰ ਉਸ ਤੋਂ ਤਿੰਨ ਚਾਰ ਪੰਜ ਮੰਥ ਪਹਿਲਾਂ ਹਨਾ ਤਿਆਰੀ ਜ਼ਰੂਰ ਕਰਨੀ ਚਾਹੀਦੀ ਹੈ।
ਹਾਂਜੀ।
ਜਿਵੇਂ ਸਰਦਾਰ ਤੋਂ ਆਪਾਂ ਪੁੱਛਦੇ ਹਾਂ, ਸਰਦਾਰ ਜੀ, ਤੁਹਾਨੂੰ ਇੱਥੇ ਕਿੰਨਾ ਟਾਈਮ ਹੋ ਗਿਆ?
ਸਰ ਜੀ, ਮੈਨੂੰ ਦੋ ਮਹੀਨੇ ਹੋ ਗਏ।
ਇੱਥੇ ਤੁਹਾਨੂੰ ਦੋ ਮੰਥ ਹੋ ਗਏ ਇੱਥੇ।
ਹਾਂਜੀ।
ਠੀਕ ਹੈ, ਔਰ ਕੀ ਦੱਸਣਾ ਚਾਹੋਗੇ?
ਔਰ ਸਰ ਜੀ, ਬਸ ਸੈੱਟ ਸਰ ਜੀ, ਸ਼ਡਿਊਲ ਬਹੁਤ ਵਧੀਆ ਇੱਥੋਂ ਦਾ, ਖਾਣਾ ਪੀਣਾ ਸੈੱਟ ਆ।
ਅੱਛਾ, ਅਨੁਸ਼ਾਸਨ ਤੁਹਾਨੂੰ ਵਧੀਆ ਲੱਗਿਆ ਗਾ?
ਹਾਂਜੀ। ਅਨੁਸ਼ਾਸਨ ਬਹੁਤ ਵਧੀਆ ਸਰ ਜੀ।
ਠੀਕ ਹੈ, ਤੁਸੀਂ ਅਹ, ਪੂਰਾ ਸ਼ਡਿਊਲ ਦੱਸੋਗੇ ਅਕੈਡਮੀ ਬਾਰੇ, ਸ਼ੁਰੂ ਤੋਂ ਲੈ ਕੇ ਐਂਡ ਤੱਕ, ਸ਼ਾਮ ਤੋਂ ਲੈ ਕੇ, ਸ- ਸਵੇਰ ਤੋਂ ਲੈ ਕੇ ਸ਼ਾਮ ਤੱਕ।
ਸ਼ੁਰੂ ਤੋਂ? ਹਾਂਜੀ। ਇਹ ਸਵੇਰ ਪੰਜ ਵਜੇ ਉੱਠਦੇ ਆ ਜੀ ਔਰ ਛੇ ਵਜੇ ਫਾਲਨ ਹੁੰਦਾ।
ਠੀਕ ਹੈ ਜੀ। ਸਵੇਰੇ ਪੰਜ ਵਜੇ ਉਠਾਇਆ ਜਾਂਦਾ ਕਿ ਨਾ?
ਹਾਂਜੀ, ਸਵੇਰ ਪੰਜ ਵਜੇ ਉਠਾਇਆ ਜਾਂਦਾ।
ਵਿਸਲ ਵੱਜ ਜਾਂਦੀ ਹੈ ਇਹਨਾਂ ਨੂੰ?
ਹਾਂਜੀ, ਵਿਸਲ ਵੱਜ ਜਾਂਦੀ ਆ।
ਠੀਕ ਹੈ।
ਫਿਰ ਛੇ ਵਜੇ ਵਿਸਲ ਦਾ ਹੁੰਦੀ ਆ, ਫਾਲਨ ਹੁੰਦਾ ਛੇ ਵਜੇ। ਉਹ ਤੋਂ ਬਾਅਦ ਜਿਨ੍ਹਾਂ ਦਾ Physical ਹੁੰਦਾ, ਉਹ ਗਰਾਊਂਡ ਚ ਗਰਾਊਂਡ ਚਲੇ ਜਾਂਦੇ, ਬਾਕੀ ਕਲਾਸਾਂ 'ਚ ਆ ਜਾਂਦੇ ਆ Study ਵਾਲੇ ਜਵਾਕ।
ਓਕੇ। ਓਕੇ। ਬਾਕੀ
ਫਿਰ ਦਸ ਵਜੇ ਤੱਕ ਕਲਾਸਾਂ ਲੱਗਦੀਆਂ, ਫਿਰ ਦਸ ਵਜੇ ਖਾਣਾ ਆ ਜਾਂਦਾ, ਚਾਹ ਚਾਹ ਆ ਜਾਂਦੀ, ਖਾਣਾ ਆ ਜਾਂਦਾ। ਉਹ ਤੋਂ ਬਾਅਦ ਫਿਰ ਫਿਰ ਦਸ ਵਜੇ, ਗਿਆਰਾਂ ਵਜੇ ਕਲਾਸਾਂ ਲੱਗਦੀਆਂ।
ਓਕੇ, ਕੋਈ ਡਾਊਟ ਕਲਾਸ ਵੀ ਹੁੰਦੀ ਹੈ ਆਪਣੀ?
ਹਾਂਜੀ।
ਡਾਊਟ ਕਲਾਸ ਵੀ ਹੁੰਦੀ ਹੈ ਨਾ?
ਹਾਂਜੀ ਹਾਂਜੀ।
ਵੀ ਜਦੋਂ ਕਲਾਸ ਵਿੱਚ ਬੱਚੇ ਨੂੰ ਨਹੀਂ ਸਮਝ ਲੱਗਦਾ ਹੈਗਾ, ਤਾਂ ਇੱਕ ਸ਼ਾਮ ਦੀ ਕਲਾਸ ਲੱਗਦੀ ਹੈ?
ਹਾਂਜੀ। ਹਾਂਜੀ, ਇੱਕ ਸ਼ਾਮੀ ਕਲਾਸ ਲੱਗਦੀ ਆ, ਦੋ ਟਾਈਮ ਗਰਾਊਂਡ ਲੱਗਦਾ।
ਦੋ ਟਾਈਮ ਗਰਾਊਂਡ ਲੱਗਦਾ ਹੈਗਾ।
ਹਾਂਜੀ।
ਜਿਨ੍ਹਾਂ ਦਾ ਸਵੇਰੇ ਗਰਾਊਂਡ ਲੱਗਦਾ ਹੈਗਾ, ਠੀਕ ਹੈ, ਉਹਨਾਂ ਦੀ ਕਲਾਸ ਹੁੰਦੀ ਹੈ ਦਸ ਵਜੇ ਤੋਂ ਬਾਅਦ। ਓਕੇ, ਔਰ ਜਿਹੜੇ ਬੱਚੇ ਸਵੇਰੇ Study ਕਰਦੇ ਨੇ, ਜਿਨ੍ਹਾਂ ਦੀ ਕਲਾਸ ਚੱਲਦੀ ਹੁੰਦੀ ਹੈ ਕਿੰਨੇ ਟਾਈਮ? ਦੋ ਘੰਟੇ ਹੁੰਦੀ ਹੈ।
ਸਰ, ਦੋ ਘੰਟੇ। ਹਾਂਜੀ ਹਾਂਜੀ।
ਠੀਕ ਹੈ, ਸੱਤ ਵਜੇ ਸ਼ੁਰੂ ਹੋ ਜਾਂਦੀ ਹੈ, ਠੀਕ ਹੈ, ਨੌ ਵਜੇ ਤੱਕ ਰਹਿੰਦੀ ਹੈ। ਤਾਂ ਜਿਹੜੇ ਬੱਚੇ ਸਵੇਰੇ Study ਕਰਦੇ ਨੇ, ਉਹਨਾਂ ਦਾ ਗਰਾਊਂਡ ਸ਼ਾਮ ਨੂੰ ਲੱਗਦਾ ਹੈਗਾ, ਔਰ ਜਿਹੜੇ ਬੱਚੇ ਸਵੇਰੇ Physical ਕਰਦੇ ਨੇ, ਠੀਕ ਹੈ, ਉਹਨਾਂ ਦਾ ਜਿਹੜੀ Study ਹੈ ਦਸ ਤੋਂ ਸ਼ੁਰੂ ਹੋ ਜਾਂਦੀ ਹੈ। ਓਕੇ, ਤਾਂ ਤੁਹਾਨੂੰ ਅਹ, ਕਿਹੜਾ ਸਬਜੈਕਟ ਪਹਿਲਾਂ ਜ਼ਿਆਦਾ ਟਫ ਲੱਗਦਾ ਸੀ ਕਰਨ?
ਸਰ, ਮੈਥ ਹੀ ਸੀ ਸਰ, ਸ਼ੁਰੂ ਤੋਂ ਵੀਕ ਹੈ। ਇੱਥੇ ਆ ਕੇ ਸਰ ਜੀ ਠੀਕ ਹੈ, ਹਾਂਜੀ।
ਮੈਥ ਤੁਹਾਡਾ ਸ਼ੁਰੂ ਤੋਂ? ਓਕੇ।
ਤੁਹਾਡੇ ਤੋਂ ਪੜ੍ਹਿਆ ਸਰ ਜੀ, ਮੈਥ ਹੁਣ ਆ ਰਿਹਾ।
ਓਕੇ, ਠੀਕ ਹੈ ਕਰਨ, ਬਹੁਤ ਵਧੀਆ, ਤੁਸੀਂ ਏਦਾਂ ਹੀ ਮਿਹਨਤ ਕਰਦੇ ਰਹੋ, ਠੀਕ ਹੈ, ਤੁਹਾਡਾ ਪਰਮਾਤਮਾ ਸੁਪਨਾ ਜ਼ਰੂਰ ਪੂਰਾ ਕਰੂਗਾ SSC GD the.
ਹਾਂਜੀ ਸਰ ਜੀ। ਹਾਂਜੀ ਸਰ। ਹਾਂਜੀ sir, Thank you sir.
ਠੀਕ ਹੈ, ਔਰ ਤੁਸੀਂ ਜਾਣਦੇ ਹੋਵੋਗੇ ਕਿ ਐਸਐਸਸੀ ਜੀਡੀ ਦੀ ਜਿਹੜੀ ਭਰਤੀ ਹੈ ਜਲਦੀ ਹੋਣ ਵਾਲੀ ਹੈ, ਅਕਤੂਬਰ ਮੰਥ ਵਿੱਚ ਤੁਹਾਨੂੰ ਵੇਖਣ ਨੂੰ ਮਿਲੂਗੀ। ਤਾਂ ਹਜੇ ਜਿਹੜੇ ਬੱਚਿਆਂ ਨੇ ਕੋਈ ਸੈਂਟਰ ਜੁਆਇਨ ਨਹੀਂ ਕੀਤਾ ਹੈਗਾ, ਠੀਕ ਹੈ, ਤਾਂ ਉਹਨਾਂ ਨੂੰ ਆਪਣਾ ਕੋਈ ਨਾ ਕੋਈ ਸੈਂਟਰ ਜੁਆਇਨ ਕਰ ਲੈਣਾ ਚਾਹੀਦਾ ਹੈਗਾ, ਕਿਉਂਕਿ ਬਿਨਾਂ ਗਾਈਡੈਂਸ ਤੋਂ ਆਪਾਂ ਨੂੰ ਕੋਈ ਰਸਤਾ ਨਹੀਂ ਮਿਲ ਸਕਦਾ ਹੈਗਾ। ਠੀਕ ਹੈ, ਆਪਾਂ ਨੂੰ ਗਾਈਡੈਂਸ ਦੀ ਲੋੜ ਪੈਂਦੀ ਹੈ, ਇਸ ਕਰਕੇ ਆਪਾਂ ਨੂੰ ਕੋਈ ਸੈਂਟਰ ਜਾਂ ਅਕੈਡਮੀ ਜ਼ਰੂਰ ਜੁਆਇਨ ਕਰਨੀ ਚਾਹੀਦੀ ਹੈ, ਉਹ ਕੋਈ ਵੀ ਹੋ ਸਕਦੀ ਹੈ। ਠੀਕ ਹੈ, ਕਿਉਂਕਿ ਘਰੇ ਬੈਠ ਕੇ ਤੁਸੀਂ ਤਿਆਰੀ ਕਰੋਗੇ ਤਾਂ ਬਹੁਤ ਸਾਰੇ ਸਬਜੈਕਟਾਂ ਦੇ ਜਿਹੜੇ ਡਾਊਟ ਹੁੰਦੇ ਨੇ, ਖਾਸ ਕਰਕੇ ਮੈਥ ਔਰ ਰੀਜ਼ਨਿੰਗ।
ਹਾਂਜੀ।
ਚਲੋ ਜੀਕੇ ਦੇ ਆਪਾਂ ਸਮਝ ਲੈਂਦੇ ਹਾਂ, ਜੀਕੇ ਚਲੋ ਆਪਣੀ ਪੜ੍ਹਨ ਵਾਲੀ ਹੁੰਦੀ ਹੈ, ਇਹਨੂੰ ਆਪਾਂ ਕਰ ਸਕਦੇ ਹਾਂ, ਕਿਉਂਕਿ ਥੋੜ੍ਹਾ ਬਹੁਤਾ ਬਣ ਜਾਂਦਾ ਹੈਗਾ।
ਹਾਂਜੀ ਸਰ।
ਠੀਕ ਹੈ, ਪਰ ਫਿਰ ਵੀ ਆਪਾਂ ਜੇ ਜੀਕੇ ਨੂੰ ਪ੍ਰੋਪਰ ਪੂਰੀ ਡਿਟੇਲ ਵਿੱਚ, ਪੂਰੀ ਗਹਿਰਾਈ ਵਿੱਚ ਸਮਝਣਾ ਹੋਵੇ, ਠੀਕ ਹੈ, ਇਹਦੇ ਲਈ ਆਪਾਂ ਨੂੰ ਸਪੈਸ਼ਲ ਇੱਕ ਬੈਚ ਚਾਹੀਦਾ ਹੁੰਦਾ ਹੈਗਾ। ਓਕੇ, ਤਾਂ ਸੈਂਟਰ ਜੁਆਇਨ ਕਰਨ ਦਾ ਬਹੁਤ ਬੈਨੀਫਿਟ ਹੈ। ਇੱਕ ਤਾਂ ਜਿਵੇਂ ਕਰਨ ਨੇ ਸਾਨੂੰ ਦੱਸਿਆ ਹੈਗਾ ਕਿ ਸਰ ਇੱਕ ਤਾਂ ਅਨੁਸ਼ਾਸਨ ਦੇ ਵਿੱਚ ਅਸੀਂ ਰਹਿ ਕੇ ਸਿੱਖਦੇ ਹਾਂ, ਠੀਕ ਹੈ। ਅਨੁਸ਼ਾਸਨ ਹੁੰਦਾ ਹੈਗਾ ਕਿ ਹਰ ਅਹ, ਕੰਮ ਦਾ ਪ੍ਰੋਪਰ ਸ਼ਡਿਊਲ ਬਣਿਆ ਹੋਇਆ ਹੈਗਾ, ਠੀਕ ਹੈ। ਜਿਵੇਂ ਇਹਨਾਂ ਨੂੰ ਪੰਜ ਵਜੇ ਵਿਸਲ ਵਜਾ ਦਿੱਤੀ ਜਾਂਦੀ ਹੈ, ਠੀਕ ਹੈ, ਸਾਰੇ ਬੱਚੇ ਆਪਣਾ ਰੈਡੀ ਹੋ ਜਾਂਦੇ ਨੇ, ਓਕੇ। ਇਸ ਤੋਂ ਬਾਅਦ ਇਹਨਾਂ ਦਾ ਫਿਰ ਅਟੈਂਡੈਂਸ ਲੱਗਦੀ ਹੈ, ਫਲਨ ਵਗੈਰਾ, ਓਕੇ। ਤੇ ਜਿਹੜੇ ਬੱਚਿਆਂ ਦਾ ਗਰਾਊਂਡ ਹੁੰਦਾ ਗਾ, ਉਹ ਗਰਾਊਂਡ ਚਲੇ ਜਾਂਦੇ ਨੇ ਔਰ ਜਿਹੜੇ ਬੱਚਿਆਂ ਦੀ ਕਲਾਸ ਹੁੰਦੀ ਹੈ, ਉਹ ਕਲਾਸ ਵਿੱਚ ਚਲੇ ਜਾਂਦੇ ਨੇ, ਠੀਕ ਹੈ। ਇਸ ਵਾਰ ਖਾਣੇ ਦਾ ਟਾਈਮ ਹੁੰਦਾ ਗਾ ਜੀ, ਨੌ ਵਜੇ ਤੋਂ ਬਾਅਦ ਖਾਣਾ ਆਉਂਦਾ ਗਾ, ਬੱਚੇ ਖਾਣਾ ਖਾਂਦੇ ਨੇ, ਠੀਕ ਹੈ। ਦੁਪਹਿਰ ਦਾ ਖਾਣਾ ਹੁੰਦਾ ਗਾ, ਠੀਕ ਹੈ। ਸ਼ਾਮ ਦਾ ਫਿਰ ਇੱਦਾਂ ਸ਼ਡਿਊਲ ਜਾਰੀ ਰਹਿੰਦਾ ਗਾ, ਓਕੇ। ਤਾਂ ਇਹ ਚੀਜ਼ਾਂ ਆਪਾਂ ਘਰੇ ਨਹੀਂ ਕਰ ਸਕਦੇ, ਹਨਾ। ਘਰ ਵਿੱਚ ਕੋਈ ਕੋਈ ਸ਼ਡਿਊਲ ਨਹੀਂ ਹੁੰਦਾ ਗਾ, ਕੋਈ ਪੜ੍ਹਨ ਦਾ ਟਾਈਮ ਨਹੀਂ ਹੁੰਦਾ ਗਾ, ਨਾ ਕੋਈ Physical ਦਾ ਕੋਈ ਟਾਈਮ ਹੁੰਦਾ ਗਾ, ਠੀਕ ਹੈ। ਕਈ ਬੱਚੇ ਮੈਂ ਕਰਨ ਬਹੁਤ ਸਾਰੇ ਬੱਚੇ ਵੇਖੇ ਨੇ, ਕਈ ਸਵੇਰੇ ਉਹਨਾਂ ਨੂੰ ਕੋਈ ਕੰਮਕਾਰ ਹੁੰਦਾ ਗਾ, ਠੀਕ ਹੈ, ਉਹ ਰਨਿੰਗ ਨਹੀਂ ਜਾਂਦੇ, ਉਹ ਸ਼ਾਮ ਨੂੰ ਰਨਿੰਗ ਜਾਂਦੇ ਨੇ, ਠੀਕ ਹੈ।
ਹਾਂਜੀ। ਹਾਂਜੀ।
ਔਰ ਕਈ ਬੱਚੇ ਵਧੀਆ ਜਿਹਨਾਂ ਦਾ ਸ਼ਡਿਊਲ ਬਣਿਆ ਹੋਇਆ ਹੈਗਾ, ਉਹ ਸਵੇਰੇ ਰਨਿੰਗ ਕਰਨ ਜਾਂਦੇ ਆ, ਪਰ ਇਸ ਤਰ੍ਹਾਂ ਬਹੁਤ ਹੀ ਘੱਟ ਬੱਚੇ ਨੇ, ਹਨਾ, ਕਿਉਂਕਿ ਘਰ ਵਿੱਚ ਆਪਾਂ ਨੂੰ ਔਰ ਹੀ ਬਹੁਤ ਸਾਰੇ ਕੰਮ ਹੁੰਦੇ ਨੇ, ਠੀਕ ਹੈ ਜੀ।
ਹਾਂਜੀ। ਹਾਂਜੀ।
ਉਹ ਆਪਾਂ ਮਤਲਬ ਕਿ ਪ੍ਰੋਪਰ ਆਪਾਂ ਆਪਣੇ ਆਪ ਨੂੰ ਪੂਰਾ ਵਧੀਆ ਬਣਾ ਨਹੀਂ ਸਕਦੇ, ਹਨਾ।
ਸਰ ਉਹ ਰੱਖਿਆ ਨਹੀਂ ਜਾਂਦਾ ਉਵੇਂ, ਮਤਲਬ ਜਿਵੇਂ ਦੋ ਦਿਨ ਕਰਾ ਜਾ ਵੜੇ, ਸੁਬਾਹ ਉੱਠ ਕੇ ਰਨਿੰਗ, ਫਿਰ ਦੋ ਦਿਨ ਘਰੇ ਰਹਿ ਜਾਂਦੇ, ਇਹ ਚੀਜ਼ ਹੋ ਜਾਂਦੀ।
ਹਾਂਜੀ, ਉਹੀ ਤਾਂ ਗੱਲ ਹੈ ਨਾ, ਪੂਰੇ ਮਤਲਬ ਕਿ ਕੰਟੀਨਿਊ ਨਹੀਂ ਬਣ ਪਾਉਂਦਾ ਨਾ।
ਹੁਣ ਘਰੇ ਕੋਈ ਕਹਿਣ ਵਾਲਾ ਨਹੀਂ ਹੁੰਦਾ, ਹੁਣ ਇੱਥੇ ਤਾਂ ਡੰਡੇ ਦੇ ਜ਼ੋਰ ਤੇ ਵੀ ਚੱਲਦੇ ਆ।
ਹਾਂਜੀ ਹਾਂਜੀ ਹਾਂਜੀ, ਇਹ ਵੀ ਮੈਨੂੰ ਪਤਾ ਹੈਗਾ।
ਹਾਂਜੀ, ਜੇ ਨਹੀਂ ਉੱਠਦੇ ਤਾਂ ਫਿਰ ਕੋਚ ਸਾਹਿਬ ਆਪ ਦੇਖਦੇ ਆ ਵੀ ਕਿਉਂ ਨਹੀਂ ਉੱਠੇ।
ਹਾਂਜੀ ਹਾਂਜੀ, ਇਹ ਕਰਨ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਠੀਕ ਹੈ, ਕਿਉਂਕਿ ਗੁਰੂ ਤੋਂ ਬਿਨਾਂ, ਠੀਕ ਹੈ ਜੀ, ਕੋਈ ਰਸਤਾ ਨਹੀਂ ਹੁੰਦਾ ਹੈਗਾ ਨਾ।
ਹਾਂਜੀ। ਹਾਂਜੀ। ਹਾਂਜੀ।
ਗੁਰੂ ਹੀ ਆਪਣਾ ਰਸਤਾ ਦਿਖਾਉਂਦਾ ਹੈਗਾ, ਓਕੇ।
ਹਾਂਜੀ।
ਕੋਈ ਵੀ ਇਨਸਾਨ ਆਪਾਂ ਨੂੰ ਕੁਝ ਸਿਖਾਉਂਦਾ ਹੈਗਾ, ਠੀਕ ਹੈ, ਚਾਹੇ ਵੱਡਾ ਹੋਵੇ ਛੋਟਾ ਹੋਵੇ, ਆਪਾਂ ਨੂੰ ਜ਼ਰੂਰ ਸਿੱਖਣਾ ਚਾਹੀਦਾ ਹੈਗਾ, ਹਨਾ। ਔਰ ਕਰਨ ਕੋਈ ਨਵੀਂ ਤਾਜ਼ੀ ਅਕੈਡਮੀ ਬਾਰੇ ਔਰ ਕੁਝ ਦੱਸਣਾ ਚਾਹੋਗੇ?
ਹਾਂਜੀ।
Physical ਤੁਹਾਡਾ ਕਿਵੇਂ ਦਾ ਰਿਹਾ ਪਹਿਲਾਂ?
ਸਰ Physical ਬਹੁਤ ਵਧੀਆ ਸਰ ਜੀ।
ਪਹਿਲਾਂ ਕਿਦਾਂ ਦਾ ਸੀ?
ਸਰ ਪਹਿਲਾਂ ਨਹੀਂ ਲਾਇਆ ਸੀ ਕਦੇ, ਹੁਣ ਲਾਉਂਦੇ ਹੁੰਦੇ ਸੀਗੇ ਬਟ ਘੱਟ ਲਾਉਂਦੇ ਸੀਗੇ, ਜਿਵੇਂ ਮਤਲਬ ਦੋ ਦਿਨ ਜਾ ਵੜੇ ਉਹੀ ਵਾਲਾ ਕੰਮ। ਪਰ ਇੱਥੇ ਹਾਂਜੀ, ਦੌੜਦੇ ਸੀ ਪਰ ਐਂ ਡੇਲੀ ਵਾਲਾ ਸ਼ਡਿਊਲ ਨਹੀਂ ਸੀਗਾ।
ਪਿੰਡ, ਆਪਣੇ ਪਿੰਡ ਦੌੜਦੇ ਸੀ ਤੁਸੀਂ? ਅੱਛਾ, ਡੇਲੀ ਵਾਲਾ ਰੂਟੀਨ ਨਹੀਂ ਸੀ, ਠੀਕ ਹੈ।
ਹਾਂਜੀ। ਤੇ ਇੱਥੇ ਆ ਕੇ ਮਤਲਬ ਹੁਣ ਬਹੁਤ ਵਧੀਆ ਲੱਗਦਾ, ਜੇ ਡੇਲੀ ਉੱਠਦੇ ਆ, ਡੇਲੀ ਜਾਂਦੇ ਆ, ਹੁਣ ਸਰੀਰ ਵੀ ਉਸ ਹਿਸਾਬ ਨਾਲ ਗਿੱਝ ਗਿਆ।
ਠੀਕ ਹੈ, ਓਕੇ,
ਬਾਕੀ Physical ਬਹੁਤ ਵਧੀਆ ਇੱਥੋਂ ਦਾ, ਬਹੁਤ ਵਧੀਆ, ਬਹੁਤ ਜ਼ਿਆਦਾ।
ਠੀਕ ਹੈ, ਓਕੇ। ਪਹਿਲਾਂ ਤੁਹਾਡਾ weight ਕਿੰਨਾ ਸੀ,
Weight sir ਜੀ, weight ਮੇਰਾ ਮੈਂ ਸੀਗਾ ਉਣਾਸਠ ਸਰ ਜੀ।
ਹੁਣ ਕਿੰਨਾ ਹੈਗਾ?
ਸਰ ਸਤਵੰਜਾ।
ਸਤਵੰਜਾ, ਤਾਂ ਦੋ ਕਿਲੋ ਦੀ ਕਮੀ ਹੋਈ ਹੈ, ਹਨਾ।
ਹਾਂਜੀ। ਹਾਂਜੀ ਸਰ।
ਚਲੋ, ਕਿਉਂਕਿ ਜੇਕਰ ਕੋਈ ਵੀ ਹੈ, ਹਾਂ, ਕੋਈ ਵੀ ਵਿਦਿਆਰਥੀ ਹੈ, ਜੇਕਰ ਉਹਦਾ weight ਜ਼ਿਆਦਾ ਹੈਗਾ ਤਾਂ ਫਿਰ ਉਸਨੂੰ ਪ੍ਰੋਬਲਮ ਆਉਂਦੀ Physical running ਦੇ ਲਈ, ਹਨਾ। ਤਾਂ ਇਸ ਕਰਕੇ ਤੁਹਾਡਾ ਤੁਹਾਡੀ ਰਨਿੰਗ ਤੁਹਾਨੂੰ ਤੁਹਾਨੂੰ ਜ਼ਰੂਰ ਕਰਨੀ ਚਾਹੀਦੀ ਹੈ, ਤੁਹਾਡਾ ਸਟੈਮਿਨਾ ਹੋਣਾ ਚਾਹੀਦਾ ਹੈਗਾ, ਠੀਕ ਹੈ, ਕਿਉਂਕਿ ਜਿੰਨਾ ਜ਼ਿਆਦਾ weight ਘੱਟ ਹੋਊਗਾ, ਠੀਕ ਹੈ, ਉਨਾ ਜ਼ਿਆਦਾ ਰਨਿੰਗ ਕਰਨੀ ਆਪਾਂ ਨੂੰ ਆਸਾਨ ਹੋਊਗੀ, ਠੀਕ ਹੈ।
ਹਾਂਜੀ ਸਰ।
ਔਰ ਔਰ ਕੋਈ ਸਬਜੈਕਟ ਬਾਰੇ ਤੁਹਾਡੀ ਪੰਜਾਬ ਜੀਕੇ ਕਿਵੇਂ ਹੈ?
ਸਰ ਜੀਕੇ ਵਧੀਆ ਸਰ ਜੀ।
ਅੱਛਾ।
ਹਾਂਜੀ।
ਤੁਹਾਨੂੰ ਇੱਥੇ ਜੀਕੇ ਕੌਣ ਕਰਾਉਂਦੇ ਨੇ?
Sir GK Ravi sir.
Ravi sir ਕਰਾਉਂਦੇ ਨੇ।
ਹਾਂਜੀ।
ਓਕੇ, ਕੀ ਦੱਸਣਾ ਚਾਹੋਗੇ ਰਵੀ ਸਰ ਬਾਰੇ?
ਸਰ ਰਵੀ ਸਰ ਵਧੀਆ ਨੇ ਸਰ ਜੀ, ਦੋਸਤਾਂ ਵਾਂਗੂ ਰਹਿੰਦੇ ਨੇ।
ਠੀਕ ਹੈ।
ਵਧੀਆ ਸਰ ਜੀ, ਬਹੁਤ ਵਧੀਆ ਜੀ ਕਰਾਉਂਦੇ ਆ।
ਅੱਛਾ ਜੀ।
ਸਮਝ ਵਧੀਆ ਆਉਂਦੀ ਆ ਉਹਨਾਂ ਦੀ।
ਠੀਕ ਹੈ।
ਹਾਂਜੀ।
ਓਕੇ, ਪੋਲਿਟੀ?
ਪੋਲਿਟੀ ਬਹੁਤ ਵਧੀਆ ਕਰਾਉਂਦੇ ਸਰ ਜੀ।
ਕੌਣ ਕਰਾਉਂਦੇ ਨੇ?
ਸਰ ਜੱਸਾ ਸਰ ਕਰਾਉਂਦੇ ਨੇ।
ਠੀਕ ਹੈ, ਜੱਸਾ ਸਰ ਕਰਾਉਂਦੇ।
ਹਾਂਜੀ।
ਓਕੇ, ਵੈਰੀ ਗੁੱਡ। ਵਧੀਆ ਸਮਝ ਲੱਗ ਜਾਂਦਾ ਹੈਗਾ?
ਹਾਂਜੀ, ਬਹੁਤ ਵਧੀਆ ਸਮਝ ਆਉਂਦਾ।
ਠੀਕ ਹੈ। ਸਰਦਾਰ ਜੀ, ਜੇ ਜੇ ਤੁਹਾਨੂੰ ਕਲਾਸ ਵਿੱਚ ਜੀ ਸਮਝ ਨਹੀਂ ਲੱਗਦੀ, ਫਿਰ ਤੁਸੀਂ ਕੀ ਕਰਦੇ ਹੋ?
ਸਰ ਫਿਰ ਸ਼ਾਮ ਨੂੰ ਜਿਹੜੀ ਕਲਾਸ ਲੱਗਦੀ ਉੱਥੇ ਪੁੱਛਦੇ ਆ, ਨਾਲ ਦੇ ਜਵਾਕਾਂ ਤੋਂ ਪੁੱਛ ਲਈਦਾ ਤੇ ਬਾਕੀ ਸਰ ਆਪ ਤੁਸੀਂ ਕਰਵਾ ਦਿੰਦੇ ਆ।
ਓਕੇ।
ਹਾਂਜੀ।
ਅੱਛਾ, ਤੁਹਾਡਾ ਮੈਥਸ ਪਹਿਲਾਂ ਤਾਂ ਵੀਕ ਹੀ ਸੀ?
ਸਰ ਸ਼ੁਰੂ ਤੋਂ ਵੀਕ ਹੈ ਮੈਥ।
ਸ਼ੁਰੂ ਤੋਂ ਵੀਕ ਹੈ।
ਹਾਂਜੀ।
ਹੁਣ ਥੋੜੀ ਕੁਛ ਇੰਪਰੂਵਮੈਂਟ ਹੋਈ ਹੈ ਕਿ ਉੱਥੇ ਹੀ ਖੜਾ ਹੈਗਾ?
ਹਾਂਜੀ। ਹਾਂਜੀ, ਹੁਣ ਹੋਈ ਹੋਈ ਹੈ ਸਰ ਜੀ।
ਠੀਕ ਹੈ। ਕਿੱਦਾਂ ਕਿੱਦਾਂ ਇੰਪਰੂਵਮੈਂਟ ਹੋਈ, ਦੱਸੋਗੇ?
ਮਤਲਬ
ਟੇਬਲ ਵਗੈਰਾ?
ਟੇਬਲ ਵਗੈਰਾ ਹੋਰ ਮਤਲਬ ਪਹਿਲਾਂ ਇਹ ਸੀਗਾ ਵੀ ਘਰੇ ਰਹਿੰਦੇ ਸੀ ਵੀ ਪੜ੍ਹ ਲਿਆ ਚਲੋ ਠੀਕ ਆ, ਨਾ ਪੜ੍ਹਿਆ ਤਾਂ ਵੀ ਠੀਕ ਆ। ਹੁਣ ਇੱਥੇ ਤਾਂ ਪੜ੍ਹਨਾ ਹੀ ਪੈਂਦਾ।
ਹਾਂਜੀ।
ਉਹ ਇਹਦੇ ਕਰਕੇ ਵੀ ਹੁਣ ਮੈਥ ਵੀ ਪਹਿਲਾਂ ਕ- ਨਹੀਂ ਕਰਦੇ ਚੱਲ ਚੱਲ ਜਾਂਦਾ ਸੀ, ਹੁਣ ਮੈਥ ਲਗਾਤਾਰ ਕਰ ਰਹੇ ਆ, ਉਹਦੇ ਨਾਲ ਇੰਪਰੂਵਮੈਂਟ ਹੁੰਦੀ ਹੈ।
ਠੀਕ ਹੈ। ਔਰ ਤੁਹਾਨੂੰ ਕੋਈ ਵੀ ਟੀਚਰ ਹੈ ਜਦੋਂ ਕਲਾਸ ਲਗਾਉਂਦਾ ਹੈਗਾ, ਤੁਹਾਨੂੰ ਵਰਕ ਮਿਲਦਾ ਹੈਗਾ?
ਹਾਂਜੀ। ਹਾਂਜੀ, ਮਿਲਦਾ ਜੀ।
ਮੈਥ ਦੇ ਕਿੰਨੇ ਥਾਂ ਮਿਲਦੇ ਡੇਲੀ ਦੇ?
ਮੈਥ ਦੇ ਮਿਲ ਜਾਂਦੇ ਜੀ, ਦਸ ਤਾਂ ਮਿਲਦੇ ਆ, ਮਿਲ ਹੀ ਜਾਂਦੇ ਆ।
ਠੀਕ ਹੈ।
ਹਾਂਜੀ।
ਰੀਜ਼ਨਿੰਗ ਦੇ?
ਰੀਜਨਿੰਗ ਦੇ ਵੀ ਸਰ ਮਿਲ ਜਾਂਦੇ।
ਓਕੇ। ਔਰ ਪੰਜਾਬ ਜੀਕੇ ਦਾ ਵਰਕ ਤੁਹਾਨੂੰ ਕਿਸ ਤਰ੍ਹਾਂ ਮਿਲਦਾ ਹੈਗਾ?
ਪੰਜਾਬ ਜੀਕੇ ਦਾ ਵਰਕ ਸਰ ਜੀ ਉਹ ਸ- ਮਿਲਦਾ ਜਿਵੇਂ ਮਤਲਬ ਚੱਲ ਰਿਹਾ ਹੁੰਦਾ ਕੋਈ ਸਬਜੈਕਟ, ਉਸ ਦੇ ਰਿਲੇਟਿਵ ਹੀ ਕੁਐਸਚਨ ਮਿਲ ਜਾਂਦੇ।
ਅੱਛਾ, ਜੋ ਟੌਪਿਕ ਚੱਲ ਰਿਹਾ।
ਹਾਂਜੀ।
ਠੀਕ ਹੈ। ਔਰ ਟੈਸਟ ਬਾਰੇ ਵੀਰੇ ਤੁਸੀਂ ਕੀ ਦੱਸਣਾ ਚਾਹੋਗੇ ਕਰਨ?
ਟੈਸਟ ਸਰ ਜੀ ਹਰ ਸ਼ਨੀਵਾਰ ਹੁੰਦਾ।
ਹਰ ਸ਼ਨੀਵਾਰ ਟੈਸਟ ਹੁੰਦਾ ਹੈਗਾ?
ਹਾਂਜੀ, ਹਰ ਸ਼ਨੀਵਾਰ ਟੈਸਟ ਹੁੰਦਾ।
ਕਿੰਨੇ ਵਜੇ?
ਤੇ ਸਵੇਰ ਸੱਤ ਵਜੇ।
ਸੁਬਹ ਸੱਤ ਵਜੇ, ਠੀਕ ਹੈ। ਤਾਂ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਬੱਚਿਆਂ ਦੀਆਂ ਕਲਾਸਾਂ ਲੱਗਦੀਆਂ ਨੇ, ਠੀਕ ਹੈ। ਔਰ ਬੱਚੇ ਵਧੀਆ ਤਰੀਕੇ ਨਾਲ Study ਕਰਦੇ ਨੇ। ਅਗਰ ਕਿਸੇ ਬੱਚੇ ਨੂੰ ਕੋਈ ਡਾਊਟ ਹੁੰਦਾ ਹੈਗਾ, ਠੀਕ ਹੈ, ਜਾਂ ਤਾਂ ਬੱਚੇ ਕਲਾਸ ਵਿੱਚ ਕਲੀਅਰ ਕਰ ਲੈਂਦੇ ਨੇ, ਔਰ ਜੇਕਰ ਵਿਦਿਆਰਥੀ ਨੂੰ ਬਿਲਕੁਲ ਵੀ ਸਮਝ ਨਹੀਂ ਆ ਰਿਹਾ ਹੈਗਾ, ਠੀਕ ਹੈ, ਤਾਂ ਅਸੀਂ ਇੱਕ ਸ਼ਾਮ ਦੀ ਕਲਾਸ ਲਗਾਉਂਦੇ ਹਾਂ ਸਾਢੇ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ, ਠੀਕ ਹੈ। ਉਹਦੇ ਵਿਦਿਆਰਥੀ ਨੂੰ ਆਜ਼ਾਦੀ ਹੁੰਦੀ ਹੈ ਵੀ ਉਹ ਆਪਣਾ ਡਾਊਟ ਕਦੋਂ ਵੀ ਆ ਕੇ ਕਲੀਅਰ ਕਰਵਾ ਸਕਦਾ ਹੈਗਾ, ਠੀਕ ਹੈ। ਮਤਲਬ ਕਿ ਅਸੀਂ ਸਾਰੇ ਬੱਚਿਆਂ ਨੂੰ ਨਾਲ ਲੈ ਕੇ ਚੱਲਣਾ ਹੁੰਦਾ ਹੈਗਾ। ਤਾਂ ਬੱਚੇ ਬਹੁਤ ਵਧੀਆ ਨੇ ਤੇ ਸਾਰੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਬੱਚੇ ਆਏ ਹੋਏ ਨੇ, ਠੀਕ ਹੈ। ਵਧੀਆ ਤਰੀਕੇ ਨਾਲ Study ਕਰਦੇ ਹੈ ਔਰ ਸਾਰੇ ਬੱਚੇ ਬਹੁਤ ਮਿਹਨਤੀ ਨੇ। ਇਸ ਵਾਰ ਜਿਹੜਾ ਸਾਡਾ ਅਹ ਕਰਨ ਜਿਹੜਾ ਆਪਣਾ ਪੰਜਾਬ ਪੁਲਿਸ ਦਾ ਜਿਹੜਾ ਜਿਨ੍ਹਾਂ ਦੇ ਹੁਣ Physical ਹੋਣੇ ਨੇ ਸਪਟੈਂਬਰ ਦੇ ਵਿੱਚ, ਠੀਕ ਹੈ, ਤਾਂ ਜਿਹੜਾ ਪਿਛਲਾ ਬੈਚ ਨਿਕਲ ਗਿਆ ਤਾਂ ਸਾਡਾ ਸਾਡੇ ਬਹੁਤ ਬੱਚੇ ਸਿਲੈਕਟ ਹੋਏ ਨੇ, ਠੀਕ ਹੈ।
ਹਾਂਜੀ ਸਰ।
ਔਰ ਕਈਆਂ ਦੇ ਮਾਰਕਸ ਅੱਸੀ ਪਰਸੈਂਟ, ਕਈਆਂ ਦੇ ਇਕਾਸੀ, ਬਿਆਸੀ, ਠੀਕ ਹੈ। ਇੱਕ ਵਿਦਿਆਰਥੀ ਹੈ ਜਿਸ ਦੇ ਮਾਰਕਸ ਬਾਨਵੇਂ ਨੇ, ਠੀਕ ਹੈ, ਉਹ ਵੀ ਸਾਡੀ ਅਕੈਡਮੀ ਦਾ ਵਿਦਿਆਰਥੀ ਹੈ, ਠੀਕ ਹੈ। ਤਾਂ ਬਹੁਤ ਸਾਰੇ ਕਰਨ ਅਹ ਵਿਦਿਆਰਥੀ ਆਪਣੀ ਅਕੈਡਮੀ ਤੋਂ ਨਿਕਲੇ ਨੇ ਜਿਨ੍ਹਾਂ ਨੇ ਵਧੀਆ ਤਰੀਕੇ ਨਾਲ ਮਿਹਨਤ ਕੀਤੀ ਹੈ, ਹਨਾ। ਤਾਂ ਮੈਂ ਆਸ ਕਰਦਾ ਹਾਂ ਕਿ ਆਪਣਾ ਜਿਹੜਾ ਐਸਐਸਸੀ ਜੀਡੀ ਦਾ ਜਿਹੜਾ ਬੈਚ ਹੈ, ਠੀਕ ਹੈ, ਅਗਲਾ ਨੰਬਰ ਪਰਮਾਤਮਾ ਕਰੇ ਤੁਹਾਡਾ ਹੀ ਆਵੇ, ਠੀਕ ਹੈ।
ਹਾਂਜੀ ਸਰ। Thank you sir.
ਹਮੇਸ਼ਾ ਸਾਥ ਤੁਹਾਡਾ ਨਾਲ ਰਹੂਗਾ, ਠੀਕ ਹੈ। ਔਰ ਜਿਹੜੇ ਬੱਚੇ ਇਸ ਵੀਡੀਓ ਨੂੰ ਦੇਖ ਰਹੇ ਹੈ, ਠੀਕ ਹੈ, ਤਾਂ ਉਹਨਾਂ ਨੂੰ ਵੀ ਜ਼ਰੂਰ ਚਾਹੀਦਾ ਹੈਗਾ ਕੋਈ ਨਾ ਕੋਈ ਉਹਨਾਂ ਨੂੰ ਸੈਂਟਰ ਜੁਆਇਨ ਜ਼ਰੂਰ ਕਰਨਾ ਚਾਹੀਦਾ ਹੈਗਾ। ਬਿਨਾਂ ਸੈਂਟਰ ਤੋਂ, ਬਿਨਾ ਅਕੈਡਮੀ ਤੋਂ, ਮਤਲਬ ਕਿ ਬਿਨਾ ਕਿਸੇ ਗਾਈਡੈਂਸ ਤੋਂ ਆਪਾਂ ਨੂੰ ਕੁਝ ਵੀ ਸਮਝ ਨਹੀਂ ਲੱਗਦਾ ਗਾ, ਠੀਕ ਹੈ। ਸਭ ਤੋਂ ਇੰਪੋਰਟੈਂਟ ਹੁੰਦਾ ਗਾ ਸਿਲੇਬਸ, ਠੀਕ ਹੈ। ਆਪਾਂ ਜਿਸ ਵੀ ਐਗਜ਼ਾਮ ਨੂੰ ਟਾਰਗੇਟ ਕੀਤਾ ਗਾ, ਠੀਕ ਹੈ, ਤਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਗਾ ਕਿ ਕਿਹੜੇ ਕਿਹੜੇ ਸਬਜੈਕਟ ਹੁੰਦੇ ਨੇ, ਕਿਹੜੇ ਕਿਹੜੇ ਟੌਪਿਕ ਨੇ, ਕਿੰਨੇ ਚੈਪਟਰ ਨੇ, ਕਿਹੜੇ ਚੈਪਟਰ ਕਰਨੇ ਨੇ, ਕਿਹੜੇ ਚੈਪਟਰ ਨਹੀਂ ਕਰਨੇ। ਕਾਰਨ ਮੈਂ ਬਹੁਤ ਵਾਰੀ ਵੇਖਿਆ ਹੈਗਾ, ਅਹ ਜਿਵੇਂ ਪੰਜਾਬ ਪੁਲਿਸ ਦਾ ਹੁੰਦਾ ਹੈਗਾ, ਐਸਐਸਸੀ ਜੀਡੀ ਦਾ ਹੁੰਦਾ ਹੈਗਾ, ਠੀਕ ਹੈ, ਰੇਲਵੇ ਦਾ ਹੋ ਗਿਆ, ਹਨਾ। ਕਈ ਬੱਚੇ ਇੱਕ ਸਾਲ ਦੀ ਤਿਆਰੀ ਕਰਦੇ ਨੇ। ਹਾਲਾਂਕਿ ਮੈਥ ਰੀਜ਼ਨਿੰਗ ਚਲੋ ਠੀਕ ਹੈ, ਸਮਝ ਆ ਜਾਂਦਾ ਹੈਗਾ, ਹਨਾ। ਮੈਥ ਰੀਜ਼ਨਿੰਗ ਦੀ ਗੱਲ ਕਰਦੇ ਹਾਂ ਕਿ ਸਭ ਲਈ ਸੇਮ ਹੈ, ਹਨਾ। ਐਸਐਸਸੀ ਜੀਡੀ, ਰੇਲਵੇ, ਹਨਾ, ਜਾਂ ਆਪਣਾ ਬੈਂਕਿੰਗ ਕਹਿ ਸਕਦੇ ਹਾਂ, ਜਾਂ ਹੋਰ ਕੋਈ ਜੌਬ ਹੋ ਸਕਦੀ ਹੈ। ਬਸ ਚੈਪਟਰ ਦਾ ਥੋੜਾ ਬਹੁਤਾ ਫਰਕ ਹੁੰਦਾ ਹੈਗਾ ਜਾਂ ਲੈਵਲ ਦਾ ਫਰਕ ਹੁੰਦਾ ਹੈਗਾ।
ਹਾਂਜੀ ਸਰ। ਹਾਂਜੀ।
ਪਰ ਜੇਕਰ ਆਪਾਂ ਜੀਕੇ ਦੀ ਗੱਲ ਕਰੀਏ, ਠੀਕ ਹੈ, ਤਾਂ ਜੀਕੇ ਥੋੜੀ ਅਲੱਗ ਤੋਂ ਬਣ ਜਾਂਦੀ ਹੈ। ਜੇਕਰ ਤੁਸੀਂ ਪੰਜਾਬ ਸਟੇਟ ਦੇ ਕਿਸੇ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਠੀਕ ਹੈ, ਤਾਂ ਸਭ ਤੋਂ ਇੰਪੋਰਟੈਂਟ ਹੋ ਜਾਂਦਾ ਹੈਗਾ ਪੰਜਾਬ ਜੀਕੇ, ਹਨਾ। ਪੰਜਾਬ ਜੀਕੇ ਤੁਹਾਨੂੰ ਆਉਣੀ ਚਾਹੀਦੀ ਹੈ, ਠੀਕ ਹੈ। ਅਹ ਕੋਈ ਵੀ ਪੇਪਰ ਕਰੈਕ ਕਰਨਾ ਹੋਵੇ, ਪਟਵਾਰੀ ਦਾ ਹੋਵੇ, ਪੰਜਾਬ ਪੁਲਿਸ ਦਾ ਹੋਵੇ, ਠੀਕ ਹੈ, ਪੀ ਟ੍ਰਿਪਲ ਐਸ ਬੀ ਦਾ ਹੋਵੇ, ਠੀਕ ਹੈ, ਕੋਈ ਵੀ ਐਗਜ਼ਾਮ ਹੋ ਸਕਦਾ ਹੈਗਾ। ਔਰ ਜੇਕਰ ਤੁਸੀਂ ਚਾਹੁੰਦੇ ਹੋ ਵੀ ਅਸੀਂ ਸੈਂਟਰ ਦਾ ਕੋਈ ਪੇਪਰ ਕਰੈਕ ਕਰਨਾ ਹੈਗਾ, ਜਿਵੇਂ ਐਸਐਸਸੀ ਜੀਡੀ ਹੋ ਗਿਆ, ਠੀਕ ਹੈ, ਜਲਦੀ ਤੁਹਾਨੂੰ ਇਹਦਾ ਨੋਟੀਫਿਕੇਸ਼ਨ ਦੇਖਣ ਨੂੰ ਮਿਲੂਗਾ। ਰੇਲਵੇ, ਠੀਕ ਹੈ, ਰੇਲਵੇ 'ਚ ਅੱਗੇ ਬਹੁਤ ਸਾਰੀਆਂ ਭਰਤੀਆਂ ਪਹਿਲਾਂ ਨਿਕਲ ਕੇ ਗਈਆਂ ਨੇ, ਠੀਕ ਹੈ, ਔਰ ਹਜੇ ਹੋਰ ਕਰਨ ਵੈਕੈਂਸੀ ਆ ਰਹੀਆਂ ਨੇ।
ਹਾਂਜੀ ਸਰ। ਹਾਂਜੀ ਸਰ।
ਪਹਿਲਾਂ ਕਿਹੜੀਆਂ ਕਿਹੜੀਆਂ ਵੈਕੈਂਸੀਆਂ ਨਿਕਲ ਗਈਆਂ, ਮੈਂ ਤੁਹਾਨੂੰ ਦੱਸ ਰਿਹਾ ਹਾਂ। ਆਰਪੀਐਫ ਸਬ ਇੰਸਪੈਕਟਰ, ਠੀਕ ਹੈ, ਉਹਨਾਂ ਦਾ ਅ, ਜੋ ਐਗਜ਼ਾਮ ਹੋਇਆ ਸੀ, ਉਹਨਾਂ ਦਾ Physical ਵੀ ਹੋ ਗਿਆ, ਠੀਕ ਹੈ, ਉਹਨਾਂ ਦਾ ਫਾਈਨਲ ਮੈਰਿਟ ਲਿਸਟ ਵੀ ਆ ਚੁੱਕੀ ਹੈ, ਠੀਕ ਹੈ। ਤਾਂ ਜਿਹੜੇ ਬੱਚੇ ਨੇ ਪਹਿਲਾਂ ਆਰਪੀਐਫ ਦਾ, ਠੀਕ ਹੈ, ਐਗਜ਼ਾਮ ਦਿੱਤਾ ਸੀ ਸਬ ਇੰਸਪੈਕਟਰ ਦਾ, ਠੀਕ ਹੈ, ਤਾਂ ਤੁਸੀਂ ਆਪਦਾ ਚੈੱਕ ਕਰ ਸਕਦੇ ਹੋ ਵੀ ਤੁਹਾਡਾ ਨਾਮ ਆਇਆ ਜਾਂ ਨਹੀਂ। ਓਕੇ, ਜਿਨ੍ਹਾਂ ਦਾ ਨਾਮ ਆਇਆਗਾ, ਉਹ ਆਇਆਗਾ। ਬਹੁਤ ਸਾਰੀਆਂ ਔਰ ਬਹੁਤ ਸਾਰੇ ਵਿਦਿਆਰਥੀ ਹੋਣਗੇ ਕਰਨ ਜਿਨ੍ਹਾਂ ਜਿਹੜੇ ਵਿਚਾਰੇ ਇੱਕ ਦੋ ਨੰਬਰਾਂ ਤੋਂ ਜਾਂ ਪੁਆਇੰਟਾਂ ਤੋਂ ਰਹਿ ਜਾਂਦੇ ਨੇ, ਠੀਕ ਹੈ, ਤੁਸੀਂ ਉਹਨਾਂ ਬਾਰੇ ਕੀ ਦੱਸਣਾ ਚਾਹੋਗੇ?
ਸਰ, ਮਨੋਬਲ ਨਾ ਤੋੜਨਾ ਆਪਦਾ, ਹਰੇਕ ਦਾ ਹੁੰਦਾ, ਹਾਰ ਕੇ ਨਾ ਬੈਠਣ।
ਵੈਰੀ ਗੁੱਡ, ਕਿਉਂਕਿ ਜਿੱਤ ਹਾਰ ਤਾਂ ਹੁੰਦੀ ਹੈ ਨਾ, ਸਵੀਕਾਰ ਤਾਂ ਕਰਨਾ ਹੀ ਪੈਣਾ ਗਾ।
ਹਾਂਜੀ। ਹਾਂਜੀ।
ਜੰਗ ਦੇ ਮੈਦਾਨ ਵਿੱਚ ਜਦ ਜਿੱਤ ਹੁੰਦੀ ਹੈ ਜਾਂ ਹਾਰ ਹੁੰਦੀ ਹੈ, ਠੀਕ ਹੈ।
ਹਾਂਜੀ। ਜਾਂ ਹਾਰ ਹੁੰਦੀ ਹੈ।
ਮੈਂ ਕਰਨ ਇਹ ਸਮਝਦਾ ਗਾ, ਜਿਹੜੀ ਜਿੱਤ ਹੁੰਦੀ ਹੈ ਨਾ, ਜਿੱਤ ਆਪਣੇ ਕੋਲ ਸਿਰਫ ਇੱਕ ਦੋ ਪਲ ਦੀ ਖੁਸ਼ੀ ਹੁੰਦੀ ਹੈ। ਜਿੱਤ ਇਨਸਾਨ ਨੂੰ ਇੰਨਾ ਕੁਝ ਸਿਖਾ ਕੇ ਨਹੀਂ ਜਾਂਦੀ ਗੀ, ਜਿੰਨਾ ਹਾਰ ਸਿਖਾ ਕੇ ਜਾਂਦੀ ਹੈ, ਠੀਕ ਹੈ।
ਹਾਂਜੀ।
ਹਾਰ ਤੋਂ ਹੀ ਪਤਾ ਲੱਗਦਾ ਗਾ ਕਿ ਇਨਸਾਨ ਨਾ ਆਪਣੇ ਆਪ ਨੂੰ ਸਮਝ ਲੈਂਦਾ ਗਾ, ਆਪਣੇ ਆਪ ਨੂੰ ਸਮਝ ਪਾਉਂਦਾ ਗਾ, ਹਨਾ, ਕਿ ਮੇਰਾ ਲੈਵਲ ਕੀ ਹੈ, ਮੈਂ ਕਿੱਥੇ ਗਲਤੀ ਕਰ ਰਿਹਾ ਹਾਂ, ਹਨਾ।
ਹਾਂਜੀ। ਵੀ ਮੈਂ ਕਿੱਥੇ ਕੁ ਸਟੈਂਡ ਕਰਦਾ। ਹਾਂਜੀ।
ਔਰ ਅਕੈਡਮੀ ਬਾਰੇ ਦੱਸਣਾ ਚਾਹੂੰਗੀ, ਪੇਪਰ ਕਰਨ ਬਾਰੇ, ਉਸ ਬਾਰੇ ਕੋਈ ਵੀ ਜੇ ਤੁਹਾਡਾ ਲੱਗਦਾ ਹੈ।
ਨਹੀਂ ਕੋਈ ਵੀ। ਵਧੀਆ ਨੇ।
Study ਕਰਦੇ।
Study.
ਤਾਂ ਦੱਸੋ ਫਿਰ ਕਿੰਨੇ ਵਜੇ ਕਲਾਸਾਂ ਲੱਗ ਕਿੰਨੇ
ਹਾਂਜੀ। ਸਰ, ਰਾਤ ਨੂੰ ਨੌ ਵਜੇ ਵਿਸਲ ਵੱਜਦੀ ਆ।
ਓਕੇ।
ਜੇ ਦਸ ਵਜੇ ਤੱਕ ਕਲਾਸ, ਦਸ ਵਜੇ ਘੰਟਾ ਲੱਗਦੀ।
ਠੀਕ ਹੈ, ਅੱਠ ਵਜੇ ਖਾਣਾ ਆ ਜਾਂਦਾ ਹੈਗਾ, ਅੱਠ ਤੋਂ ਲੈ ਕੇ ਬੱਚੇ ਨੌ ਤੱਕ ਖਾਣਾ ਖਾਂਦੇ ਨੇ, ਠੀਕ ਹੈ।
ਹਾਂਜੀ।
ਨੌ ਵਜੇ ਫਿਰ ਉਹਨਾਂ ਨੂੰ ਫਿਰ ਵਿਸਲ ਵੱਜ ਜਾਂਦੀ ਹੈ। ਕਲਾਸ ਵਰਕ ਤਾਂ ਫਿਰ ਬੱਚੇ Study ਕਰਦੇ ਨੇ ਔਰ ਅਸੀਂ ਚੌਵੀ ਘੰਟੇ ਚੌਵੀ ਘੰਟੇ ਰਹਿੰਦੇ ਹਾਂ। ਔਰ ਤੁਹਾਨੂੰ ਕੋਈ ਨਵੀਂ ਜਾਣਕਾਰੀ, ਠੀਕ ਹੈ, ਕੋਈ ਕੋਈ ਨਵੀਂ ਤੁਹਾਨੂੰ ਜ਼ਰੂਰ। ਹਾਂ, ਇੱਕ ਮੈਂ ਤੁਹਾਨੂੰ ਦੱਸਾਂ ਵੀ, ਠੀਕ ਹੈ, ਅੱਗੇ ਮੈਂ ਤੁਹਾਨੂੰ ਇਸ ਦੀ ਅਲੱਗ ਵੀਡੀਓ ਬਣਾ ਕੇ ਦੱਸੂੰਗਾ, ਠੀਕ ਹੈ, ਠੀਕ ਹੈ। ਬੀਐਸਐਫ ਦੇ ਵਿੱਚ ਆਈ ਹੋਈ ਹੈ ਗਿਆਰਾਂ ਸੌ ਇੱਕੀ ਕਰਨ। ਔਰ ਜਿਹੜੇ ਬੱਚੇ ਨੇ ਪਲੱਸ ਟੂ ਵਿੱਚ, ਠੀਕ ਹੈ, ਇੱਕ ਵਾਰ ਫਿਰ ਧਿਆਨ ਨਾਲ ਸੁਣੋ ਜੀ, ਜਿਹੜੇ ਬੱਚੇ ਨੇ ਪਲੱਸ ਟੂ ਦੇ ਵਿੱਚ ਨਾਨ ਮੈਡੀਕਲ ਕੀਤੀ ਹੋਈ ਹੈ, ਮਤਲਬ ਕਿ ਜਿਹੜਾ ਜਿਹੜੇ ਬੱਚਿਆਂ ਦਾ ਸਬਜੈਕਟ ਹੈਗਾ ਫਿਜ਼ਿਕਸ, ਕੈਮਿਸਟਰੀ ਤੇ ਮੈਥ, ਠੀਕ ਹੈ, ਉਹ ਸਾਰੇ ਬੱਚੇ ਇਸ ਫਾਰਮ ਨੂੰ ਅਪਲਾਈ ਕਰ ਫਾਰਮ ਨੂੰ। ਔਰ ਇਸ ਵਿੱਚ ਏਜ ਹੋਣੀ ਚਾਹੀਦੀ ਹੈ ਅਠਾਰਾਂ, ਠੀਕ ਹੈ ਜੀ। ਔਰ ਇਹਦੇ ਵਿੱਚ ਪੈਟਰਨ ਹੁੰਦਾ, ਠੀਕ ਹੈ, ਤੁਹਾਨੂੰ ਅਲੱਗ ਬਣਾ ਕੇ ਤੁਹਾਨੂੰ ਤੁਹਾਡੇ ਨਾਲ ਜ਼ਰੂਰ ਸ਼ੇਅਰ, ਠੀਕ ਹੈ। ਇਹ ਠੀਕ ਹੈ, ਇਸ ਤੋਂ ਪਹਿਲੇ ਵੀ ਆਈ ਹੋਈ ਦੋ ਹਜ਼ਾਰ ਬਾਈ ਵਿੱਚ ਆਈ ਸੀ, ਦੋ ਹਜ਼ਾਰ ਤੇਈ ਵਿੱਚ ਆਈ ਹੈ, ਠੀਕ ਹੈ, ਇੱਕ ਵਾਰੀ ਹੁਣ ਆ ਚੁੱਕੀ ਹੈ, ਹਨਾ।
ਹਾਂਜੀ। ਹਾਂਜੀ।
ਤਾਂ ਵੈਕੈਂਸੀਆਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਠੀਕ ਹੈ, ਵੈਕੈਂਸੀ, ਠੀਕ ਹੈ, ਪਰ ਆਪਾਂ ਨੂੰ ਤੈਅ ਆਪਾਂ ਨੂੰ ਪਤਾ ਚਾਹੀਦਾ ਹੈਗਾ ਜੋ ਵੀ ਅਸੀਂ ਫਾਰਮ ਫਿਲ ਕੀਤਾ ਹੈਗਾ, ਉਹਦੇ ਲਈ ਕਿੰਨੀ ਪ੍ਰਿਪੇਅਰ ਆ, ਕਿਉਂਕਿ ਮੈਂ ਬਥੇਰੇ ਬੱਚੇ ਵੇਖੇ ਨੇ, ਬੱਚੇ ਵੇਖੇ ਹਨਾ, ਚਾਹੇ ਆਪਾਂ ਐਗਜ਼ਾਮ ਦੀ ਗੱਲ ਕਰੀਏ ਕਰਨ ਜਾਂ Physical ਦੀ ਗੱਲ ਕਰੀਏ, ਹਨਾ।
ਹਾਂਜੀ।
ਹੁਣ ਤੁਹਾਨੂੰ ਪਤਾ ਹੈਗਾ ਵੀ ਪੰਜਾਬ ਪੁਲਿਸ ਦਾ ਜਿਹੜਾ ਜਿਹੜਾ Physical ਹੈ, ਹਨਾ, ਤੇ ਦੂਸਰੇ ਸ਼ੁਰੂ ਹੋ ਰਿਹਾ ਹੈਗਾ।
ਹਾਂਜੀ।
ਮੈਂ ਬਹੁਤ ਸਾਰੇ ਵਿਦਿਆਰਥੀ ਵੇਖੇ ਨੇ ਵੀ ਹੁਣ ਵੀ ਵੀ ਆ ਰਹੇ ਜਿਨ੍ਹਾਂ ਦੇ ਮਾਰਕਸ ਵਧੀਆ ਦੇ ਨੇ
ਹਾਂਜੀ। ਹੁਣ
Physical ਕੀਤਾ ਹੈਗਾ, ਕੀਤਾ, ਠੀਕ ਹੈ, ਮੌਕਾ ਮਾਰ ਲਿਆ ਹੈਗਾ, ਪਰ ਮਤਲਬ ਹੈ ਵੀ ਤੁਸੀਂ ਬਹੁਤ ਜ਼ਿਆਦਾ ਲੇਟ ਹੋ, ਹਨਾ।
ਹਾਂਜੀ।
ਹਾਲਾਂਕਿ ਆਪਾਂ ਨੂੰ Physical ਦੇ ਲਈ ਇੱਕ ਦੋ ਮਹੀਨੇ ਪਹਿਲਾਂ ਚਾਹੀਦਾ ਹੈਗਾ, ਹਨਾ, ਚੀਜ਼ਾਂ ਜਾਂ ਹਾਈ ਜੰਪ ਜਾਂ ਲੌਂਗ ਜੰਪ ਵਿੱਚ ਪ੍ਰੋਬਲਮ ਹੋ ਸਕਦੀ ਹੈ। ਪ੍ਰੋਬਲਮ ਉਹ ਤੁਹਾਨੂੰ ਪਤਾ ਹੈਗਾ ਵੀ ਤੁਹਾਡੀ ਪ੍ਰੋਬਲਮ ਕੀ ਹੈ। ਇਸ ਕਰਕੇ ਜੇ ਆਪਾਂ Physical ਦੀ ਗੱਲ ਕਰੀਏ ਜਾਂ ਆਪਾਂ Study ਦੀ ਗੱਲ ਕਰੀਏ ਤਾਂ ਆਪਾਂ ਨੂੰ ਅਹ, ਲਗਭਗ ਪਹਿਲਾਂ ਤੋਂ ਕੋਈ ਬੈਚ ਜੁਆਇਨ ਹੈਗਾ ਕਿ ਆਉਂਦੇ ਐਗਜ਼ਾਮ ਤੱਕ ਆਪਾਂ ਐਗਜ਼ਾਮ ਵਧੀਆ ਪ੍ਰਿਪੇਅਰ ਇੱਦਾਂ ਹੋਇਆ ਸੀ ਜਿਹੜਾ ਪੰਜਾਬ ਪੁਲਿਸ ਦੀਆਂ Physical ਹੋਈ, ਬਹੁਤ ਸਾਰੀਆਂ।
ਕਰ ਜਾਓਗੇ?
ਚਲੋ ਤਿਆਰੀ ਚਲੋ।
ਤਿਆਰੀ ਨਹੀਂ ਹੋਊਗੀ ਜਾਂ ਸਹੀ ਅਹ, ਜਿਹੜੇ ਦਸ ਦਿਨ ਪਹਿਲਾਂ ਹੀ ਦੌੜਨਾ। ਕਈ ਵਿਦਿਆਰਥੀ ਬਹੁਤ ਸਮਝਦਾਰ ਹੁੰਦੇ ਨੇ, ਜਿਨ੍ਹਾਂ ਦੇ ਮਾਰਕਸ ਵਧੀਆ ਬਣ ਜਾਂਦੇ ਨੇ, ਹਨਾ, ਪਲੱਸ ਬਣ ਜਾਂਦੇ ਨੇ, ਜਦੋਂ ਆਨਸਰ ਬੱਚੇ ਉਦੋਂ ਤਿਆਰੀ ਸ਼ੁਰੂ ਕਰ ਦਿੰਦੇ ਨੇ, ਠੀਕ ਹੈ। ਹੁਣ ਜਿਹੜਾ ਆਪਾਂ ਐਸਐਸਸੀ ਦੀ ਗੱਲ ਕਰੀਏ, ਐਸਐਸਸੀ ਦੇ ਕਿਦਾਂ ਦਾ ਡਿਪਾਰਟਮੈਂਟ, ਠੀਕ ਹੈ, ਜੋ ਸੱਤ ਅੱਠ ਮੰਥ ਪਹਿਲਾਂ ਹੀ ਨੋਟ ਮੰਥ ਪਹਿਲਾਂ ਜਾਰੀ ਕਰ ਦਿੰਦਾ ਵੀ ਮਤਲਬ ਦੱਸ ਦਿੰਦਾ ਹੈਗਾ ਜਾ ਰਹੇ ਹਾਂ, ਇੰਨੀ ਤਰੀਕ ਤੁਹਾਡਾ ਐਗਜ਼ਾਮ ਹੋਊਗਾ ਔਰ ਇਹਨਾਂ ਤਰੀਕ ਤੁਹਾਡਾ Physical ਹੋਊਗਾ, ਪਹਿਲਾਂ ਦੱਸ ਦਿੰਦੇ। ਕਈ ਬੱਚੇ ਆਲਰੇਡੀ ਟਾਈਮ ਤੇ ਜਾਂਦੇ ਨੇ ਔਰ ਮੌਕੇ ਤੇ ਕਿਸੇ ਦਾ ਹੱਲ ਨਹੀਂ ਹੁੰਦਾਗਾ। ਖੇਡ ਦਾ ਮੈਦਾਨ ਹੋਵੇ ਤਾਂ ਅਗਲੀ। ਓਕੇ ਬਾਈ, ਠੀਕ ਹੈ, ਓਕੇ ਬਾਈ।